ਮੁੰਡਾ ਜੰਮਿਆ ਤਾਂ ਬਰਫ਼ੀ ਵੰਡੀ, ਧੀ ਜੰਮੀ ਤਾਂ ਲੱਡੂ ਵੀ ਨਹੀਂ। ਕਿਉਂ ਲੱਗਦਾ ਤੈਨੂੰ ਪੁੱਤ ਹੀ ਕਮਾਊ, ਧੀ ਤੇਰੀ ਜੱਜ ਲੱਗੂ ਵੀ ਨਹੀਂ। ਇਹ ਨਿਆਂ ਨਹੀਂ ਮਨਜ਼ੂਰ ਸਾਨੂੰ, ਆਪਣੀ ਤੂੰ ਸਮਝ ਨਾ ਦੂਰ ਤੂੰ ਸਾਨੂੰ। ਸਭ ਦੀਆਂ ਕਰਦੀਆਂ ਆਦਰ ਧੀਆਂ, ਖੜ੍ਹਦੀਆਂ ਮੁੰਡਿਆਂ ਬਰਾਬਰ ਧੀਆਂ। ਜਦ ਭਾਈਆਂ ਸਿਰ ਦੁੱਖ ਕੋਈ ਆਵੇ, ਬਣ ਜਾਂਦੀਆਂ ਗਾਡਰ ਧੀਆਂ। ਇਹ ਕੰਜਕਾਂ ਨੇ ਤੂੰ ਗਲ ਨਾਲ ਲਾ ਲਈਂ, ਜ਼ਖ਼ਮਾਂ ਨੂੰ ਢੱਕਣ ਬਣ ਚਾਦਰ ਧੀਆਂ। ਜ਼ਿੰਦਗੀ ਲਾਉਂਦੀਆਂ ਪਰਿਵਾਰ ਦੇ ਲੇਖੇ, ਦੂਜਾ ਘਰ ਸਹੁਰਾ ਪਹਿਲਾ ਪੇਕੇ। ਇਹਨਾਂ ਦੀ ਕੁੱਖ ਚੋਂ ਸੂਰਮੇ ਜੰਮਦੇ, ਜਮਾਉਣ ਵਾਲਾ ਕੋਈ ਜਮਾ ਕੇ ਵੇਖੇ। ਇਹ ਫਰਜ਼ਾਂ ਵਾਲੀ ਡੋਰ ਜਿਹੀਆਂ ਨੇ, ਜਾਂ ਰਾਣੀ ਜਿੰਦ ਕੌਰ ਜਿਹੀਆਂ ਨੇ। ਲੱਖਾਂ ਦੀ ਇੱਜ਼ਤ ਅੱਖਾਂ ਵਿੱਚ ਰੱਖੀਂ ਤੇ ਸ਼ਰਮਾਂ ਅਰਬ ਕਰੋੜ ਜਿਹੀਆਂ ਨੇ।